ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਿਓਰ HF ਦੀ ਬੈਡ ਦਿਖਾਉਣੀ ਆ, ਪੂਰੇ ਕੱਦ ਕਾਠ ਜਿੰਦ ਜਾਨ ਦੇ ਵਿੱਚ ਆ, ਬਿਊਟੀ ਵੀ ਪੂਰੀ ਆ। ਸੋ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਸੰਦੀਪ, ਪਿੰਡ ਧੌਲਾ, ਮੋਬਾਈਲ ਨੰਬਰ ਹੈਗਾ 99685 30253।
99685 30253।
ਹਾਂਜੀ।
ਤੇ ਜਿਹੜੀ ਆਪਾਂ ਵੈੜ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂੰਦੀ ਆ?
ਦੂਜਾ ਸੂਆ ਬਾਈ, ਦੰਦਾਂ ਦੀ 6 ਦੰਦਾ।
ਦੂਜਾ ਸੂਆ, 6 ਦੰਦ, ਵੱਡੀ ਬੁੱਢੀ ਬਹੁਤ ਜ਼ਿਆਦੇ ਆ।
ਫੁੱਲ ਵੱਡੀ ਆ ਬਾਈ, ਮੇਰਾ ਕੱਦ ਹੈਗਾ 5 ਫੁੱਟ ਤੇ 6 ਇੰਚ।
ਦੂਜੇ ਪਾਸੇ ਇਕੱਲੇ ਤੇਰੇ ਵਾਲ ਹੀ ਦੀਂਦੇ ਆ ਹਨਾ।
ਮੇਰਾ ਕੱਦ ਮੰਨ ਕੇ ਚਲੋ ਗਾਂ ਦਾ ਹਾਈਟ ਬਹੁਤ ਵੱਡੀ ਆ ਬਾਈ ਯਾਰ।
ਮੜੇ ਹੱਥ ਖੜਾ ਕਰੀ, ਹੈਗਾ ਕਿ ਨਹੀਂ ਇੱਧਰ?
ਹੈਗਾ ਹੈਗਾ।
ਸੋ ਵੀਰੋ ਦੇਖੋ, ਬਹੁਤ ਵੱਡੀ ਵਹਿੜ ਆ ਜਾਵਾਂ, ਕੋਈ ਛੋਟਾ ਮੰਨ ਕੇ ਤਾਂ ਆਵੇ ਨਾ ਬੰਦਾ, ਬਸ਼ੱਕ ਛੋਟਾ ਲੈਣ ਆ ਜੇ ਇਹਨੂੰ, ਪਰ ਗਾਂ ਨਹੀਂ ਛੋਟੀ ਹੈਗੀ।
ਹਾਂ ਹਾਂ ਹਾਂਜੀ।
ਤੇ ਵੱਡੀ ਦਾ ਬਹੁਤ ਆ। ਦੁੱਧ ਕਿੰਨਾ ਦੱਸਿਆ ਇਹਨੇ ਵੱਡੀ ਨੇ?
ਦੁੱਧ ਬਾਈ ਪਹਿਲਾਂ ਨੇ 45 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ, 45 ਕਿਲੋ।
45 ਕਿਲੋ, ਹਾਂ ਜੀ। ਕੋਈ ਮਸ਼ੀਨ ਤੇ ਨਹੀਂ ਚੋਈ, ਹੱਥੀ ਚੋਈ ਬੰਦੇ ਨੇ ਚਵਾਈ ਕੀਤੀ ਹੋਈ ਆ 45 ਕਿਲੋ ਦੀ।
ਬਾਹਾਂ ਦੁਖੋਂ ਲਾ ਦਿਓ ਫਿਰ ਤਾਂ।
ਉਹ ਤਾਂ ਬਈ ਯਾਰ ਫਿਰ ਚੀਜ਼ ਵੀ ਹੈ ਨਾ ਜਿਹੜੀ, ਮੰਨ ਕੇ ਚਲੋ ਬਰੀਡ ਤਾਂ ਬਰੀਡ ਹੀ ਹੁੰਦੀ ਆ।
ਫਿਰ ਤਿੰਨ ਟਾਈਮ ਚੋਣੀ ਪੈਂਦੀ ਹੋਵੇ।
ਹਾਂ, ਤਿੰਨ ਟਾਈਮ ਚੋਣ ਕੋਈ, ਉਹ ਤਾਂ ਦੋ ਟਾਈਮ ਕਹਿੰਦੇ ਕਿ ਦੋ ਟਾਈਮ ਚੋਈ ਆ।
ਠੀਕ ਹੈ, ਪਰ ਐਤਕੀ ਤਿੰਨ ਟਾਈਮ ਚੋਣੀ ਪਊ ਇਹ।
ਹਾਂਜੀ। ਤਿੰਨ ਟਾਈਮ ਚੋਣੀ ਪਊ ਐਤਕੀ। ਜੇ ਹੁਣ ਤਾਂ ਚੱਲ ਗਰਮੀ ਆ, 45 ਕਿਲੋ ਬੰਦਾ ਮੰਨ ਕੇ ਲੈ ਲੈਂਦੀ, 50 ਤੋਂ ਪਲੱਸ ਦੁੱਧ ਦੇ ਦਿੰਦੀ।
ਪਰ ਆਪਾਂ ਬਾਹਲਾ ਹਵਾ ਨੂੰ ਗੰਢਾ ਦੇਣ ਦਾ ਫਾਇਦਾ ਕੋਈ ਨਹੀਂ।
ਕੋਈ ਫਾਇਦਾ ਨਹੀਂ। ਬਾਕੀ ਉਹਦਾ ਬਈ ਚੀਜ਼, ਬਾਈ ਚੀਜ਼ ਦੱਸਦੀ ਉਹ ਤਾਂ, ਆਪਾਂ ਆਪ ਹੀ ਨਹੀਂ ਦੱਸਦੇ ਵੀ ਕਿੰਨਾ ਦੁੱਧ ਦੇਊਗੀ।
40 ਮੰਨ ਕੇ ਲੈ ਜੇ। ਠੀਕ ਹੈ, ਜਾਇਜ਼ ਗੱਲ ਆ, ਵੱਡੀ ਬੁੱਢੀ ਦਾ ਬਹੁਤ ਜ਼ਿਆਦਾ ਨਾ।
ਹਾਂ, ਬਾਕੀ ਤੂੰ ਨੱਤੀ ਵੀਡੀਓ ਪਾਉਣਾਗਾ, ਦੂਜੀ ਤੀਜੀ ਵੀਡੀਓ ਐਡੀ ਗਾ
ਮੇਰੇ ਹਿਸਾਬ ਨਾਲ ਦੂਜੀ ਤੀਜੀ ਕੀ ਵੀਡੀਓ ਆ ਜਿਹੜੀ 4500 ਵੀਡੀਓ ਪਾਤੀ ਮੈਂ।
ਆਪ ਬਈ ਹੈਗੀ ਇਹ PDF ਸੀਮਨ ਦੀ, ਪਤਾ ਨਹੀਂ ਆਪਾਂ ਡਾਕਟਰ ਦੇ ਨਾਲ ਦੇ ਪਿੰਡੋਂ ਲਈ ਆ ਫਾਰਮ ਚੋਂ।
ਠੀਕ ਹੈ, ਠੀਕ ਹੈ,
ਇਹਦਾ ਜਿਹੜਾ ਲੱਗਿਆ ਹੋਇਆ ਹੈਗਾ ਉਹ ਵੀ 66 ਟੀਕਾ ਲੱਗਿਆ ਹੋਇਆ।
ਉਹ ਪਤਾ ਕਰਦਾ ਕਿਹੜਾ
ਪਤਾ ਕਰਕੇ ਜਿਹੜਾ ਕੋਈ ਬੰਦਾ ਲਊਗਾ, ਆਪਾਂ ਫੋਨ ਤੇ ਡਿਟੇਲ ਦੇ ਦਾਂਗੇ ਬੰਦੇ ਨੂੰ।
ਠੀਕ ਹੈ, ਤੇ ਇਹਦਾ ਫਿਰ ਮੁੱਲ ਵਾੜੀ ਕੀ ਰੱਖਿਆ ਆਪਾਂ?
ਮੁੱਲ ਬਾਈ ਫੋਨ ਤੇ ਕਰਾਂਗੇ ਇਹਦਾ।
ਉਹ 3-4 ਲੱਖ ਤੇ ਨਹੀਂ ਮੰਗਦਾ ਕਿਤੇ?
ਨਹੀਂ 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 ਨਹੀਂ, ਜੇ ਸਿਆਲ ਹੁੰਦਾ ਫਿਰ ਤਾਂ 3-4 ਲੱਖ ਹੀ ਮੰਗਦੇ।
ਠੀਕ ਹੈ।
ਗਾਂ ਨਹੀਂ ਕਿੱਡੀ ਆ ਬਾਈ, ਤੂੰ ਆ ਵੇਖ ਲੈ।
ਸੋ ਫਿਰ ਪੂਰੀ ਵੱਡੀ ਵਹਿੜ ਆ ਜਾਵਾਂ, ਧੋਰੀ ਫਿਰ ਇਹਨੂੰ। ਦਿਨ ਕਿੰਨੇ ਕੱਢਦੀ ਆ ਸਹੀ ਇਹ?
ਦਿਨ ਬਾਈ ਮੰਨ ਕੇ ਚੱਲੋ ਹਲੇ 15 ਦਿਨ ਪਏ ਦਿਨ ਪੂਰੇ ਹੋਣ ਚ।
15 ਦਿਨ, ਦਿਨ ਪੂਰੇ ਹੋਣ ਤੋਂ।
ਠੰਡੀ ਮਿੱਠੀ ਜਿੰਨੀ ਵੀ ਕਹਿ ਤੂੰ ਉਨੀ ਲੈ, ਹਾਲੇ ਤਾਂ ਕੁਛ ਵੀ ਨਹੀਂ।
ਫਿਰ ਅੱਜ ਕੱਚੀ ਲਊ ਮਿਲੂ 15, ਮਿਲੂ 15,000 ਮੰਦੀ ਅੱਜ ਕੱਚੀ ਲੈਣ ਵਾਲੇ ਨੂੰ।
ਇਹਦੇ ਫੜ ਲੈ, ਇਹਦੇ ਫੜੀ ਫੜ। ਅੱਜ ਤਾਂ ਬਾਈ ਆਪਾਂ ਚੱਲ ਮੰਦੀ ਦਾ ਤੂੰ ਆਪ ਦੇਖ, ਬੈਠ ਦੇਖ ਕਿੰਨੇ ਪੈਸਿਆਂ ਦੀ ਆ।
ਮੈਂ ਮੰਨ ਲਾ ਜਿਹੜਾ ਬੰਦਾ ਲਊ ਉਹਨੂੰ ਦੋ ਪੈਸੇ ਦੇ ਜੂਗਾ। ਹਾਂ, ਤਿਆਰ
ਦੇ ਜੂਗੀ ਹਾਂ, ਜਿਹੜੇ ਬੰਦੇ ਨੇ ਮੰਨ ਕੇ ਚੱਲ ਵੀ ਕੋਈ ਵੇਚਣ ਵਾਲਾ ਬੰਦਾ ਲੈ ਜਾ ਤਾਂ ਵੀ ਇਹ ਚ ਨਫਾ ਹੈਗਾ।
ਮਾਰਜਨ ਹੈਗਾ ਵਿੱਚ ਇਹਦੇ।
ਤੂੰ ਬਾਕੀ ਬੈਠ ਦੱਸਦੀ ਆ ਬਈ ਯਾਰ, ਦੂਜੇ ਪਾਸੇ ਬੰਦਾ ਖੜਾ ਦੀਂਦਾ ਨਹੀਂ।
ਸੋ ਪੂਰੀ ਵੱਡੀ ਸਾਈਜ਼ ਸੂਜ ਪੂਰੀ।
ਧਲਿਆਰੇ ਦੀ ਬਾਹਲੀ ਔਲ ਕਰਦੀ ਆ ਹੁਣ, ਮੰਨ ਕੇ ਚੱਲ ਵੀ ਧਲਿਆਰੇ ਦੀ ਅਲਕ ਤਾਂ ਬਾਹਲੀ ਮੰਨਦੀ ਆ।
ਠੀਕ ਆ, ਵੱਡੀ ਬੁੱਢੀ ਪੂਰੀ ਫੁੱਲ ਆ ਹਨਾ।
ਹਾਂ, ਬਾਕੀ ਦੇਖੀ ਬਈ ਯਾਰ, ਦੇਖ ਤੂੰ ਆਪ ਦੇਖ ਲੈ ਗੱਲ।
ਸੋ ਸਾਈਜ਼ ਵਗੈਰਾ, ਬਿਊਟੀ ਵਗੈਰਾ
ਦੂਜੇ ਪਾਸੇ ਖੜਾ ਬੰਦਾ ਦੀਂਦਾ ਹੀ ਨਹੀਂ।
ਫੁੱਲ ਸਾਈਜ਼ ਤੇ ਲੇਵਾ ਕੰਪੈਕਟ ਆ ਹਨਾ।
ਜਮਾ ਲੇਵਾ ਕੰਪੈਕਟ ਬਈ ਯਾਰ।
ਇਦਾਂ ਦੇ ਵਿਹੜਾ ਹੁੰਦੇ PDF ਜਿਹੜਾ ਦੁੱਧ ਕੱਢਦੇ ਆ ਵੱਡੇ।
PDF ਹਾਂ ਬਾਈ, 7-7 ਕਿਲੋ 65-65 ਕਿਲੋ ਦੁੱਧ ਦਿੰਦੀਆਂ ਨੇ
ਹੁਣ ਵਿੱਚ ਵੀਰ ਆਪ ਨੂੰ 45 ਕਿਲੋ ਕਹਿਣਗੇ ਵੀ ਖਾਣੀ ਗੱਪ ਮਾਰੀ ਜਾਂਦੇ ਆ ਇਹ।
ਯਾਰ। ਬਾਈ ਯਾਰ 45 ਕਿਲੋ ਬਾਕੀ ਚੀਜ਼ ਦੱਸਦੀ ਆ ਯਾਰ। ਐ ਤੂੰ ਨੱਤ ਵੀਡੀਓ ਪਾਉਣਾ, ਏਡੀ ਗਾਈਆਂ ਕਿਹਦੇ ਘਰੇ ਖੜੀਆਂ ਨੇ?
ਜਾਇਜ਼ ਗੱਲ ਆ ਜਮਾਂ, ਬਹੁਤ ਟਾਈਮ ਜਿਹਾ ਮਿਲਦੀਆਂ।
ਉਹ ਬੰਦੇ ਨੇ ਉਹ ਵੀ ਮੰਨ ਕੇ ਚੱਲ ਅਗਲਾ ਕਹਿਣ ਦਾ ਇੱਕ ਤਾਂ ਥੋੜਾ ਰੁਝਾਨ ਬਾਹਲਾ ਹੋਇਆ ਪਿਆ ਗਾ ਵੀ ਹਰੇਕ ਬੰਦਾ ਕਹਿੰਦਾ ਵੀ ਗਾਂ ਵੇਚਣੀ ਆ, ਬਾਹਰ ਜਾਣਾ।
ਜੀ ਠੀਕ ਹੈ, ਤਾਂ ਵੇਚ ਗਿਆ।
ਉਹ ਬੰਦੇ ਨੇ ਸੱਚੀ ਬਾਹਰ ਜਾਣਾ ਸੀ ਤਾਂ ਵੇਚ ਗਿਆ। ਇੱਕ ਨਾਲ ਅਫਸਰ ਬੱਸੀ ਸੀ, ਉਹ ਆਪਾਂ ਨਾਲ ਦੇ ਗੁਆਂਢੀਆਂ ਨੂੰ ਦਿੱਤੀ ਘਰੇ ਰੱਖਣ ਨੂੰ, ਇਹਦੀ ਪਹਿਲੇ ਸੂਏ ਦੀ।
ਠੀਕ ਹੈ, ਠੀਕ ਹੈ।
ਇਹਦੇ ਮੁੱਲ ਫੋਨ ਤੇ ਹੋਊ ਫਿਰ?
ਫੋਨ ਤੇ ਮੁੱਲ, ਬਾਕੀ ਬੈਠ ਦੇਖ ਬਾਈ ਕਿੱਡੀ ਵੱਡੀ ਆ।
ਸੋ ਪੂਰੇ ਫੁੱਲ ਸਾਈਜ਼ ਦੇ ਵਿੱਚ ਆਪਾਂ ਬੈੜ ਦਿਖਾਤੀ, ਦੂਜਾ ਸੂਆ ਹੁੰਦੀ ਹਲੇ ਤਾਂ ਕੱਚੀ ਆ ਹਨਾ?
ਬਾਕੀ ਲੈ ਵੇ ਤੇ ਨਾੜਾ ਨੂੜਾ ਦਿਖਾ ਦੇ ਬਾਈ। ਬਾਕੀ ਇਹ ਠੰਡੀ ਮਿੱਠੀ ਦੇਖ ਲੈ, ਮੁੱਠੀ ਵਾਲਾ ਖਾਣਾ ਬਾਈ ਲੈ।
ਠੀਕ ਹੈ, 15 ਦਿਨਾਂ ਦੀ ਕੱਚੀ ਹੈ ਕੱਲੀ।
ਬਾਕੀ ਦੇਖ ਬਾਈ ਲੈ, ਬਾਕੀ ਇੱਧਰ ਹੀ ਦਿਖਾ ਦੇ ਆ ਕੇ ਮੂੰਹ ਮਾ ਦੇ ਕਿੰਨਾ ਸੋਹਣਾ ਦੇਖ, ਇੱਧਰ ਦਿਖਾ ਦੇ ਲੈ।
ਠੀਕ ਹੈ। ਸੋ ਕੋਈ ਵੀ ਵੀਰ ਇਹਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।